ਭਿਆਨਕ ਸੜਕ ਹਾਦਸੇ ਦਾ ਸ਼ਿਕਾਰ ਹੋਏ ਗਾਇਕ Rajvir Jawanda ਨਾਲ ਜੁੜੀ ਹਰ ਇੱਕ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤੇ ਹੁਣ Rajvir Jawanda ਦੇ ਹਾਦਸੇ ਤੋਂ ਬਾਅਦ ਇੱਕ CCTV video ਸਾਹਮਣੇ ਆਈ ਹੈ। ਸਕਰੀਨ ਤੇ ਤੁਹਾਨੂੰ CCTV ਦਿਖਾ ਰਹੇ ਹਾਂ, ਜਦੋਂ Rajvir Jawanda ਹਾਦਸੇ ਦਾ ਸ਼ਿਕਾਰ ਹੁੰਦੇ ਨੇ। ਦਰਅਸਲ ਹਿਮਾਚਲ ਪ੍ਰਦੇਸ਼ ਦੇ ਵਿੱਚ ਇਹ ਹਾਦਸਾ ਵਾਪਰਦਾ ਹੈ, ਜਿਸ ਤੋਂ ਬਾਅਦ ਤੁਰੰਤ ਉੱਥੋਂ ਦੇ ਇੱਕ ਪ੍ਰਾਈਵੇਟ ਹਸਪੀਟਲ ਦੇ ਵਿੱਚ ਉਹਨਾਂ ਨੂੰ ਲੈ ਕੇ ਜਾਇਆ ਜਾਂਦਾ ਹੈ। ਤੇ ਹੁਣ ਇਹ CCTV video ਸਾਹਮਣੇ ਆ ਰਹੀ ਹੈ, ਹਸਪਤਾਲ ਦੇ ਬਾਹਰ ਦੀਆਂ ਇਹ ਤਸਵੀਰਾਂ ਨੇ ਕਿ ਕਿਵੇਂ ਗੱਡੀ ਦੇ ਵਿੱਚ ਬਿਠਾ ਕੇ Rajvir Jawanda ਨੂੰ ਹਸਪਤਾਲ ਦੇ ਵਿੱਚ ਲੈ ਆਇਆ ਜਾਂਦਾ ਹੈ। ਤਾਂ ਦੱਸ ਦਈਏ ਕਿ ਫਿਲਹਾਲ ਤਾਂ Rajvir Jawanda ਜਿਹੜੇ ਨੇ ਉਹ ਮੁਹਾਲੀ ਦੇ ਫੋਰਟਿਸ ਹਸਪਤਾਲ ਦੇ ਵਿੱਚ ਦਾਖਲ ਨੇ। ਦੱਸ ਦਈਏ ਕਿ Rajvir Jawanda ਜਿਹੜੇ ਨੇ ਭਿਆਨਕ ਸੜਕ ਹਾਦਸੇ ਦਾ ਸ਼ਿਕਾਰ ਹੁੰਦੇ ਨੇ, ਜਦੋਂ ਸਾਂਢ ਜਿਹੜੇ ਨੇ ਆਪਸ ਦੇ ਵਿੱਚ ਘੁਲਦੇ ਹੋਏ ਅਚਾਨਕ ਹੀ ਉਹਨਾਂ ਦੀ ਬਾਈਕ ਦੇ ਅੱਗੇ ਆ ਜਾਂਦੇ ਨੇ, ਜਿਸ ਕਾਰਨ Rajvir Jawanda ਜਿਹੜੇ ਨੇ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਜਾਂਦੇ ਨੇ।